ਜਿਹੜਾ ਹੋਮ ਮਿਨਿਸਟਰ ਸਾਹਿਬ ਨੇ ਦੋ ਦਿਨ ਪਹਿਲੇ ਇੱਕ ਸਟੇਟਮੈਂਟ ਦਿੱਤੀ ਹੈ ਪਾਰਲੀਮੈਂਟ ਦੇ ਵਿੱਚ, ਜਿੱਥੇ ਉਹਨਾਂ ਕਿਸੇ ਦਾ ਜ਼ਿਕਰ ਕੀਤਾ ਕਿ ਕੋਈ ਹੋਰ ਬੰਦਾ ਕੁਝ ਬਣਨਾ ਚਾਹੁੰਦਾ ਸੀ। ਇਹ ਵੀ ਉਹਨਾਂ ਕਿਹਾ ਕਿ ਮੇਰੀ ਸਰਕਾਰ ਨਹੀਂ ਸੀ ਤਾਂ ਵੀ ਅਸੀਂ ਉਹਨੂੰ ਦਿਬਰੂਗੜ੍ਹ ਪਹੁੰਚਾ ਦਿੱਤਾ, ਤੇ ਨਾਲ ਇਹ ਗੱਲ ਕਹੀ ਕਿ ਉਹ ਹੁਣ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦਾ ਫਿਰਦਾ। ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ, ਗੁਟਕਾ ਸਾਹਿਬ ਤੋਂ ਪਾਠ ਤੇ ਹੋ ਸਕਦਾ, ਜੇਲ੍ਹ ਦੇ ਕਿਸੇ ਸੈੱਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਬਿਨਾਂ ਪ੍ਰਕਾਸ਼ ਤੋਂ ਵੀ ਉਹਦੇ ਤੋਂ ਪਾਠ ਹੋ ਸਕਦਾ। ਇਹ ਚੀਜ਼ ਦਾ ਹਾਊਸ ਨੂੰ ਸੰਗਿਆਨ ਲੈਣ ਦੀ ਲੋੜ। If somebody does not know the religious beliefs of a community, he should not speak on it. ਇਹ ਇਤਰਾਜ਼ਯੋਗ ਗੱਲ ਹੈ। ਇਹਦਾ ਨਿੰਦਾ ਪ੍ਰਸਤਾਵ ਮੈਂ ਚਾਹੁੰਦਾ ਇੱਥੇ ਪੇਸ਼ ਕੀਤਾ ਜਾਏ ਤੇ ਇਹਦੇ ਤੇ ਹਾਊਸ ਇਹਦਾ ਸੰਗਿਆਨ ਲਏ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਗੁਰੂ ਗ੍ਰੰਥ ਸਾਹਿਬ ਕੋਈ ਸੈੱਲ ਦੇ ਵਿੱਚ, ਕਿਸੇ ਜੇਲ੍ਹ ਦੇ ਸੈੱਲ 'ਚ ਤਾਂ ਨਹੀਂ ਪੜ੍ਹਿਆ ਜਾ ਸਕਦਾ। ਇਸ ਦੇ ਨਾਲ ਨਾਲ ਸਰ, ਚੀਫ ਮਿਨਿਸਟਰ ਸਾਹਿਬ ਡੀਲਿਮਿਟੇਸ਼ਨ ਦੀ ਉੱਥੇ ਮੀਟਿੰਗ 'ਚ ਗਏ ਨੇ। We want ਕਿ ਇੱਥੇ ਬਕਾਇਦਾ ਤੌਰ ਆ ਕੇ ਦੱਸਣ, ਤੁਹਾਡੀ ਜਿਹੜੀ ਸਦਰਨ ਚੀਫ ਮਿਨਿਸਟਰਸ ਨਾਲ, ਲੀਡਰਸ ਨਾਲ ਗੱਲ ਹੋਈ ਹੈ, ਉਹ ਕੀ ਹੋਈ ਹੈ, ਇਹਦੇ ਤੇ ਚਰਚਾ ਹੋਏ, ਕਿਉਂਕਿ ਇਹ ਪੰਜਾਬ ਦੀ ਹੋਂਦ ਖਤਮ ਕਰਨ ਦਾ ਭਾਜਪਾ ਦਾ ਇੱਕ ਸ਼ੜਯੰਤਰ ਸਾਰੇ ਦੇਸ਼ ਦੇ ਵਿੱਚ। ਜਿੱਥੇ ਲੋਕ ਕੋਈ ਆਪਣੀ ਆਬਾਦੀ ਤੇ ਕੰਟਰੋਲ ਕਰਦੇ ਨੇ, ਉਹਨਾਂ ਬੰਦਿਆਂ ਨੂੰ ਸਜ਼ਾ ਦੇਣ ਦੀ ਤਿਆਰੀ 'ਚ ਨੇ। ਜਿੱਥੇ ਦਸ ਦਸ, ਪੰਦਰਾਂ ਪੰਦਰਾਂ ਇੱਕ ਘਰ ਦੇ ਵਿੱਚ ਜੰਮਦੇ ਨੇ, ਉਹਨਾਂ ਦੀ ਹੋਰ ਤਾਕਤ ਵਧਾਉਣ ਦੀ ਗੱਲ ਕਰਦੇ। ਆ ਪੰਜਾਬ ਵੇਖੋ ਕਿੱਥੇ ਮਹਾਰਾਜਾ ਰਣਜੀਤ ਸਿੰਘ ਪਾਰਟੀਸ਼ਨ ਤੋਂ ਪਿੱਛੇ। ਸਰ, ਜੇ ਸਾਡੇ ਵਿੱਚੋਂ ਪਾਕਿਸਤਾਨ ਪੰਜਾਬ ਚੋਂ ਨਾ ਬਣਦਾ ਤੇ ਬੰਗਾਲ ਵਿੱਚੋਂ ਬੰਗਲਾਦੇਸ਼ ਨਾ ਬਣਦਾ, ਦੋਨਾਂ ਕੋਲ ਦੋ ਦੋ ਸੌ ਸੀਟ ਹੁੰਦੀ, ਅੱਜ ਰਾਜ ਤੁਹਾਡਾ ਹੁੰਦਾ। ਅਸੀਂ ਤੇ ਦੇਸ਼ ਵਾਸਤੇ ਮਹਾਨ ਕੁਰਬਾਨੀਆਂ ਕੀਤੀਆਂ, ਗਲ ਦੇ ਵਿੱਚ ਫਾਂਸੀ ਦੇ ਫੰਦੇ ਹੱਸਦੇ ਹੋਏ ਚੁੰਮ ਕੇ ਪਾਏ, ਤੇ ਅੱਜ ਸਾਡੀ ਹੋਂਦ ਖਤਮ ਕਰਨ ਦੀ ਖੇਡ ਆ ਗਈ। ਦਸਤਾਰ ਨੂੰ ਖਤਮ ਕਰ ਰਹੇ, ਤੁਹਾਡੀ ਮਾਂ ਬੋਲੀ ਨੂੰ ਖਤਮ ਕਰ ਰਹੇ, ਤੁਹਾਡੇ ਪਹਿਰਾਵੇ ਨੂੰ ਖਤਮ ਕਰ ਰਹੇ, ਤੁਹਾਡੀ ਇੰਡੀਅਨ ਆਰਮੀ ਦੀ ਭਰਤੀ ਬੰਦ, ਕਿਸਾਨਾਂ ਨੂੰ ਕੁਝ ਐਗਰੀਕਲਚਰ ਦੀ ਡਿਵਰਸਿਫਿਕੇਸ਼ਨ ਵਾਸਤੇ ਕੁਝ ਚੁਆਨੀ ਨਹੀਂ ਦੇ ਰਹੇ, ਆਰਡੀਐਫ ਦੇ ਪੈਸੇ ਸਾਡੇ ਰੋਕ ਕੇ ਰੱਖੇ ਨੇ। ਸਾਨੂੰ ਸਾਰੇ ਪੰਜਾਬੀਆਂ ਨੂੰ ਇਕਮੁੱਠ ਹੋਣਾ ਪਏਗਾ। ਰਹਿ ਸਾਡੇ ਕੋਲ ਬਿਲਕੁਲ ਛੋਟਾ ਜਿਹਾ ਹੀ ਗਿਆ, ਇੱਥੇ ਵੀ ਅਸੀਂ ਘੱਟ ਗਿਣਤੀ ਚ ਹੋ ਰਹੇ। We will have to fight it together. ਮੈਂ ਤਾਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਉਹਨਾਂ ਮੁੱਦਿਆਂ ਤੇ ਆਈਏ ਜਿੱਥੇ ਪੰਜਾਬ ਦੀ ਏਕਤਾ ਦੀ ਲੋੜ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਗਵਰਨਰ ਸਾਹਿਬ ਦਾ ਜਿਹੜਾ ਭਾਸ਼ਣ ਹੈ ਜਾਂ ਉਹਨਾਂ ਦਾ ਜਿਹੜਾ ਐਡਰੈਸ ਹੈ, ਉਹਨੂੰ ਕੰਪਲੀਟਲੀ ਅਪੋਜ਼ ਕਰਨਾ। There is nothing for Punjab in that. ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ।
ਅ- ਅੱਜ ਇੱਥੇ ਅ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜ਼ਿਕਰ ਹੋਇਆ ਹੈ। ਮੈਨੂੰ ਇਹ ਲੱਗਦਾ ਵੀ ਆਪਾਂ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਨਾਮ ਬਹੁਤ ਸੋਚ ਸਮਝ ਕੇ ਰਾਜਨੀਤਿਕ ਭਾਸ਼ਣਾਂ 'ਚ ਆਪਾਂ ਲਿਆਇਆ ਕਰੀਏ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ। ਸੋ ਜੇ ਕੋਈ ਅ, ਕੋਈ ਅਵਗਿਆ ਵਾਲੀ ਗੱਲ ਹੈ ਤਾਂ ਆਪਾਂ ਧਾਰਮਿਕ ਮਾਮਲਿਆਂ ਦੇ ਜਿਹੜੇ ਐਕਸਪਰਟਸ ਹੈ ਉਹਨਾਂ ਤੋਂ ਰਾਏ ਲੈ ਲਈਏ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੋਈ ਰਿਪਰੈਜ਼ੈਂਟੇਸ਼ਨ ਦਿੱਤੀ ਜਾ ਸਕਦੀ ਹੈ। ਸੋ ਆਪਾਂ ਪੋਲੀਟੀਕਲ ਡਿਸਕੋਰਸ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਦੇ ਸਾਂਝੇ ਨੇ, ਆਪਾਂ ਉਹਨਾਂ ਨੂੰ ਅ, ਘੱਟ ਲਿਆਇਆ ਕਰੀਏ। ਜੇ ਕਿਸੇ ਨੂੰ ਨਹੀਂ ਜਾਣਕਾਰੀ ਰਹੀ ਤਾਂ ਉਹਨੂੰ ਦੱਸਿਆ ਜਾਣਾ ਜਾਣਾ ਚਾਹੀਦਾ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਅਸੀਂ ਕਿਸ ਤਰ੍ਹਾਂ ਬਹਾਲ ਕਰ ਸਕਦੇ ਹਾਂ, ਕਿਉਂਕਿ ਉਹ ਇਕੱਲੇ ਸਿੱਖਾਂ ਦੇ ਗੁਰੂ ਨਹੀਂ, ਉਹ ਤਾਂ ਸਭੈ ਸਾਂਝੀਵਾਲ ਸਦਾਇਨ, ਤਾਂ ਸਾਰਿਆਂ ਦੇ ਨੇ। ਸੋ ਆਪਾਂ ਨੂੰ ਉਹਨਾਂ ਦਾ ਮਾਣ ਸਤਿਕਾਰ ਬਹਾਲ ਰੱਖਣਾ ਚਾਹੀਦਾ। ਅ, ਅਸ਼ਵਨੀ ਕੁਮਾਰ ਜੀ।
ਮੈਂ ਕੇਵਲ ਇਹ ਕਹਿਣਾ ਹੈ, ਬਾਜਵਾ ਸਾਹਿਬ ਪੰਜਾਬ ਦੇ ਵਾਤਾਵਰਣ ਨੂੰ ਖਰਾਬ ਨਾ ਕਰਨ। ਸਿੱਖ ਭਾ- ਸਿੱਖਾਂ ਦੀਆਂ ਭਾਵਨਾ ਭੜਕਾ ਕੇ ਅੱਗੇ ਪੰਜਾਬ ਦਾ ਬੜਾ ਨੁਕਸਾਨ ਹੋ ਚੁੱਕਿਆ, ਔਰ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਤੋੜ ਕੇ ਬੁਲਡੋਜ਼ਰ ਚਲਾਇਆ ਹੈ, ਉਹ ਅੱਜ ਸ- ਸਮਾਜ ਨੂੰ ਇਹ ਸਿਖਾਣਗੇ। ਮੇਰਾ ਕੇਵਲ ਇਹ ਬੇਨਤੀ ਹੈ ਕਿ ਕੋਈ ਵੀ ਐਸੀ ਗੱਲ ਮੂੰਹ ਚੋਂ ਨਾ ਕੱਢੀ ਜਾਏ ਜਿਹਦੇ ਨਾਲ ਭਾਈਚਾਰੇ ਨੂੰ ਚੋਟ ਲੱਗੇ। ਔਰ ਜਿਹੜੀ ਵਿਸ਼ੇ ਤੁਸੀਂ ਕਿਹਾ ਹੈ, ਇਹਦੀ ਜਾਣਕਾਰੀ ਜਿਹੜੀ ਹੈ ਲੈ ਲੈਣੀ ਚਾਹੀਦੀ ਹੈ। ਔਰ ਉਹਦੇ ਪਿੱਛੇ ਮੈਂ ਜੋ ਭਾਵ ਸਮਝਿਆ, ਕਈ ਵਾਰੀ ਭਾਵ ਨੂੰ ਜ਼ਿਆਦਾ ਮਹੱਤਵ ਦੇਣਾ ਚਾਹੀਦਾ ਹੈ ਕਿ ਉਸ ਵੇਲੇ ਸਰਕਾਰ ਨੇ ਪੰਜਾਬ ਦਾ ਅਮਨ ਸ਼ਾਂਤੀ, ਪੰਜਾਬ ਸਰਕਾਰ ਨੇ ਜਿਹੜਾ ਉਹ ਐਕਸ਼ਨ ਲਿਆ, ਪੰਜਾਬ ਜਿਹੜੀ ਰਾਹ ਵੱਲ ਵਧ ਰਿਹਾ ਸੀ ਰੁਕ ਗਿਆ। ਜਾਂ ਤਾਂ ਬਾਈ ਇਹ ਦੱਸ ਦੇਣ ਕਿ ਕਿਆ ਪੰਜਾਬ ਦਾ ਮਾਹੌਲ ਉਦਾਂ ਦਾ ਚਾਹੁੰਦੇ ਹਾਂ ਅਸੀਂ?
ਅਸ਼ਵਨੀ, ਠੀਕ,
ਕੋਈ ਰਾਜਨੀਤੀ ਤੋਂ ਉੱਪਰ ਉੱਠ ਕੇ ਕੁਝ ਗੱਲਾਂ ਕਰਨੀਆਂ ਪੈਣਗੀਆਂ ਬਾਜਵਾ ਸਾਹਿਬ।
ਤੁ- ਤੁਹਾਡੀ ਤੁਹਾਡੀ ਗੱਲ ਆ ਗਈ।
ਇਹ ਕੇਵਲ ਰਾਜਨੀਤੀ ਨਹੀਂ, ਕੇਵਲ ਰਾਜਨੀਤੀ ਨਹੀਂ, ਕੇਵਲ ਰਾਜਨੀਤੀ ਨਹੀਂ।
ਅਸ਼ਵਨੀ ਜੀ, ਅ- ਅਸ਼ਵਨੀ ਜੀ, ਅਸ਼ਵਨੀ ਜੀ, ਮੈਂ ਬਾਜਵਾ ਜੀ, ਬਾਜਵਾ ਜੀ, ਬਾਜਵਾ ਜੀ,
ਜੋ ਅੰਬਾਲੇ ਰੋਲ ਕਰ ਰਹੇ ਨੇ ਐਂਟੀ ਪੰਜਾਬ, ਉਹਦੇ ਬਾਰੇ ਵੀ ਥੋੜੀ ਜਿਹੀ ਜਾਣਕਾਰੀ ਦੇ ਦਿਓ। ਮੈਂ ਤੁਹਾਨੂੰ ਇਹ ਬੇਨਤੀ ਪੁੱਛ,
ਚਲੋ ਹੁਣ ਇਹਨੂੰ ਤੁਸੀਂ ਇਹਨੂੰ ਤੁਸੀਂ ਚੇਅਰ ਨੂੰ ਐਡਰੈਸ ਕਰੋ। ਇੱਕ ਮਿੰਟ ਅਸ਼ਵਨੀ ਜੀ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ।
ਅਸੀਂ ਕੁਝ ਨਹੀਂ, ਅਸੀਂ ਇੰਨਾ।
ਬਾਜਵਾ ਜੀ, ਬ- ਬੈਠੋ, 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 ਬੈਠੋ। ਦੇਖੋ ਅ, ਅਸ਼ਵਨੀ ਜੀ, ਜਿਹੜੇ ਲੋਕ ਲੋਕਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਾਰੇ ਨਹੀਂ ਪਤਾ, ਉਹਨਾਂ ਨੂੰ ਦੱਸ ਦਿਓ ਵੀ ਰਾਜਨੀਤਿਕ ਭਾਸ਼ਣਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਉਹਨਾਂ ਨੂੰ ਉੱਪਰ ਰੱਖ ਸਮਝਿਆ ਜਾਵੇ ਰਾਜਨੀਤੀ ਤੋਂ, ਸਾਰਿਆਂ ਦੇ ਸਾਂਝੇ ਨੇ, ਕਿਸੇ ਹੋਰ ਤਰੀਕੇ ਨਾਲ ਵੀ ਗੱਲ ਕਰ ਸਕਦੇ ਸੀ ਉਹ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਅ, ਬਚਾ ਕੇ, ਇਹ ਆਪਣਾ ਫਰਜ਼ ਹੈ।